ਇੱਕ ਗੱਲੋਂ ਮੈਂ Tamil ਵਾਲਿਆਂ ਦਾ ਬਹੁਤ ਵੱਡਾ ਫੈਨ ਆ। ਉਹਨਾਂ ਨੂੰ 100 ਸਾਲ ਤੋਂ ਵੱਧ ਸਮਾਂ ਹੋ ਗਿਆ ਆਪਣੀ ਬੋਲੀ ਵਾਸਤੇ ਸੰਘਰਸ਼ ਕਰਦੇ ਆ ਰਹੇ ਨੇ। ਉਹ ਸਿਰਫ ਦੋ ਹੀ Language ਮੰਨਦੇ ਆ, Tamil ਜਾਂ ਇੰਗਲਿਸ਼। ਭਾਰਤ ਦੇ ਵਿੱਚ ਬੜੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਉਹਨਾਂ ਦੇ ਉੱਤੇ Hindi ਨੂੰ ਥੋਪਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਹਰ ਵਾਰ ਉਹਨਾਂ ਦੇ ਮੂੰਹ ਤੇ ਚਪੇੜ ਮਾਰੀ ਹੈ। ਜਦੋਂ ਗੱਲ ਭਾਸ਼ਾ ਦੇ ਉੱਤੇ ਆ ਜੇ, ਫਿਰ Tamil ਦਾ ਇੱਕ ਆਮ ਨਾਗਰਿਕ ਤੇ ਉੱਥੋਂ ਦਾ ਸੀਐਮ ਇੱਕ ਹੋ ਜਾਂਦੇ ਆ। ਉੱਥੋਂ ਦਾ ਪੱਤਾ ਪੱਤਾ ਲੜਦਾ ਭਾਸ਼ਾ ਵਾਸਤੇ। ਹਾਲਾਂਕਿ ਮੋਦੀ ਸਰਕਾਰ ਨੇ ਪਿੱਛੇ ਜਿਹੇ ਉਹਨਾਂ ਨੂੰ ਇੱਕ ਧਮਕੀ ਦਿੱਤੀ ਵੀ ਤੁਸੀਂ 3 Language ਦਾ ਫਾਰਮੂਲਾ ਅਪਲਾਈ ਕਰੋ, ਨਹੀਂ ਤਾਂ ਤੁਹਾਡਾ ਸਰਬ ਸਿੱਖਿਆ ਅਭਿਆਨ ਵਾਲਾ ਜਿਹੜਾ ਮੋਟਾ ਫੰਡ ਆਉਂਦਾ ਹੈ, ਉਹ ਰੋਕ ਦਿਆਂਗੇ। ਤੇ ਉੱਥੋਂ ਦੇ ਮੁੱਖ ਮੰਤਰੀ ਸਟਾਲਿਨ ਨੇ ਸਾਫ਼ ਤੌਰ ਤੇ ਕਹਿਤਾ ਵੀ ਅਸੀਂ ਸਦੀਆਂ ਤੋਂ ਇੱਦਾਂ ਦੇ ਹੀ ਆ ਤੇ ਅਸੀਂ ਅੱਗੇ ਵੀ ਇੱਦਾਂ ਦੇ ਹੀ ਰਹਿਣਾ। ਸਾਡੀਆਂ ਸਿਰਫ ਦੋ ਹੀ ਭਾਸ਼ਾਵਾਂ ਨੇ, ਇੱਕ ਸਾਡੀ Tamil ਭਾਸ਼ਾ ਤੇ ਦੂਜੀ ਇੰਗਲਿਸ਼ ਭਾਸ਼ਾ। ਅਸੀਂ ਤੀਜੀ ਭਾਸ਼ਾ ਨੂੰ ਨਹੀਂ ਮੰਨਦੇ। ਸਾਨੂੰ ਸਾਡਾ ਕਲਚਰ ਤੇ ਸਾਡੀ ਭਾਸ਼ਾ ਤੇ ਮਾਣ ਹੈ। ਤੇ ਉੱਥੇ ਦੂਜੇ ਪਾਸੇ ਲੱਖ ਦੀ ਲਾਹਨਤ ਹੈ ਉਹਨਾਂ ਪੰਜਾਬੀਆਂ ਤੇ ਜਿਨ੍ਹਾਂ ਨੇ 1966 ਦੇ ਵਿੱਚ ਆਪਣੀ ਮਾਤ ਭਾਸ਼ਾ Hindi ਨੂੰ ਮੰਨਿਆ। ਮੈਂ Hindi ਭਾਸ਼ਾ ਦੇ ਖਿਲਾਫ ਨਹੀਂ, ਹਰੇਕ ਭਾਸ਼ਾ ਆਪਣੀ ਥਾਂ ਸਤਿਕਾਰਯੋਗ ਹੈ, ਪਰ ਆਪਦੀ ਮਾਂ ਨੂੰ ਛੱਡ ਕੇ ਮਾਸੀ ਦੇ ਗਲ ਪਈ ਜਾਣਾ, ਇਹ ਵੀ ਚੰਗੀ ਗੱਲ ਨਹੀਂ। ਪੰਜਾਬੀ ਭਾਸ਼ਾ ਜੋ ਸਾਡੀ ਸਦੀਆਂ ਤੋਂ ਮਾਤ ਭਾਸ਼ਾ ਸਾਡੇ ਪੁਰਖਾਂ ਦੀ, ਉਹਨੂੰ ਛੱਡ ਕੇ ਅਸੀਂ Hindi ਭਾਸ਼ਾ, ਜਿਹਨੂੰ ਕਿ 200 ਸਾਲ ਪਹਿਲਾਂ ਇੱਕ ਜੌਨ ਗਿਲਕ੍ਰਿਸਟ ਨਾਂ ਦੇ ਅੰਗਰੇਜ਼ ਵਿਦਵਾਨ ਦੁਆਰਾ ਲਾਗੂ ਕੀਤਾ ਗਿਆ ਸੀ, ਅਸੀਂ ਉਹਦੇ ਪਿੱਛੇ ਕਿਉਂ ਲੱਗੀਏ? ਤੁਸੀਂ ਗੂਗਲ ਤੇ ਸਰਚ ਕਰਕੇ ਦੇਖੋ, John Gilchrist, father of Hindi, ਤੁਹਾਨੂੰ ਸੱਚਾਈ ਪਤਾ ਲੱਗੂਗੀ ਕੀ ਹੈ।